ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਣੇ ਕੋਲੇ ਆ ਗਏ ਜੀ ਕੁੜਤੇ ਪਜਾਮਿਆਂ ਦੇ ਕਲਰ ਬਹੁਤ ਸੋਹਣੇ। ਕੁੜਤੇ ਪਜਾਮਿਆਂ ਦੇ ਕਲਰ ਆ ਗਏ ਜੀ ਆਪਣੇ ਕੋਲੇ ਬਹੁਤ ਸੋਹਣੇ, ਉਹ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਟਾਈ ਡਾਈ ਸੂਟ ਜੀ, ਬਹੁਤ ਵਿਕਿਆ ਬਈ ਕੱਪੜਾ ਆਪਣਾ, ਤੇ ਬਹੁਤ ਹੀ ਸੂਟ ਹਜੇ ਆਪਣੇ ਵੇਚਣ ਵਾਲੇ ਪਏ ਆ। ਦੇਖੋ, ਪੂਰੇ ਡਬਲ ਦੁਪੱਟੇ ਆ ਬਈ, ਪੂਰੇ ਵਧੀਆ ਡਬਲ ਦੁਪੱਟੇ, ਬਹੁਤ ਵਿਕੇ ਹੈ ਜੀ ਆਪਣੇ ਇਹ ਸੂਟ। ਦੇਖੋ ਕਿੱਡਾ ਸੋਹਣਾ ਲੱਗਦਾ, ਬਹੁਤ ਸੂਟ ਵਿਕੇ ਆਪਣੇ। ਆਪਾਂ ਹੋਰ ਆਰਡਰ ਕਰਤਾ ਜੀ ਕੱਪੜੇ ਵਾਸਤੇ, ਹੋਰ ਮੰਗਵਾ ਲਏ ਆਪਾਂ, ਕਿਉਂਕਿ ਆਪਣੇ ਬਸ ਸੂਟ ਇਹ ਸਾਰੇ ਵਿਕ ਚੁੱਕੇ ਆ, ਬਸ ਥੋੜੇ ਰਹਿ ਗਏ। ਹੋਰ ਆਰਡਰ ਕਰਤਾ ਆਪਾਂ। ਇੱਕ ਆਪਾਂ ਆਰਡਰ ਕੀਤਾ ਸੀ ਜੀ ਬੇਬੀ ਸੂਟਾਂ ਲਈ, ਇੱਕ ਆਪਾਂ ਆਰਡਰ ਕੀਤਾ ਸੀ ਜੀ ਬੇਬੀ ਸੂਟਾਂ ਲਈ। ਉਹ ਸੂਟ ਆਪਣੇ ਕੱਲ੍ਹ ਆ ਗਏ ਸੀ ਤੇ ਪਰ ਮੈਨੂੰ ਉਹ ਪਸੰਦ ਨਹੀਂ ਆਏ, ਆਪਾਂ ਨਾਲ ਦੀ ਨਾਲ ਹੀ ਵਾਪਸ ਕਰਤੇ। ਮੈਨੂੰ ਜੀ ਉਹ ਪਸੰਦ ਨਹੀਂ ਆਏ, ਆਪਾਂ ਨਾਲ ਦੀ ਨਾਲ ਹੀ ਵਾਪਸ ਕਰਤੇ। ਆਹ ਦੇਖੋ ਜੀ, ਇਸ ਦੁਪੱਟੇ ਨਾਲ ਆਹ ਸੂਟ, ਕਲਰ ਦੇਖੋ ਕਿੱਡਾ ਸੋਹਣਾ, ਬਸ ਇਹ ਸੂਟ ਆਪਣੇ ਬਸ ਦੋ ਚਾਰ ਰਹਿ ਗਏ, ਸਾਰੇ ਵਿਕ ਗਏ। ਤੇ ਜੇ ਮੇਰੀ ਕਿਸੇ ਭੈਣ ਨੂੰ ਪਸੰਦ ਹੋਣ, ਚਾਹੀਦੇ ਹੋਣ, ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਤੇ ਆਪਦਾ ਆਰਡਰ ਕਰ ਸਕਦੇ ਹੋ। ਜੇ ਇਕੱਠੇ ਸੂਟ ਮੰਗਵਾਉਣੇ ਹੋਣ ਤਾਂ ਆਪਾਂ ਰੇਟ ਘੱਟ ਵੀ ਕਰ ਦਾਂਗੇ। ਬਾਹਰ ਆਪਣਾ ਬਹੁਤ ਕੱਪੜਾ ਗਿਆ ਜੀ, ਬਹੁਤ ਹੀ ਜ਼ਿਆਦਾ ਕੱਪੜਾ ਆਪਣਾ ਬਾਹਰ ਗਿਆ। ਰੱਖੜੀਆਂ ਤੇ ਬਹੁਤ ਜ਼ਿਆਦਾ ਸੂਟ ਆਪਣੇ ਬਾਹਰ ਗਏ, ਹਜੇ ਹੋਰ ਵੀ ਜਾਣੇ ਆ, ਹੋਰ ਭੈਣਾਂ ਮੰਗ ਰਹੀਆਂ ਤੇ ਆਪਾਂ ਨਾਲ ਦੀ ਨਾਲ ਭੇਜੀ ਵੀ ਜਾਂਦੇ ਹਾਂ, ਪਾਰਸਲ ਕੋਰੀਅਰ ਵੀ ਕਰਵਾ ਦਿੰਦੇ ਹਾਂ। ਮੇਰਾ ਪਾਰਸਲ ਦਿਖਾਉਣ ਦਾ ਤਾਂ ਟਾਈਮ ਨਹੀਂ ਲੱਗਿਆ। ਤੇ ਇੱਕ ਆ ਗਏ ਜੀ ਆਪਣੇ ਕੋਲ ਕੁੜਤੇ ਪਜਾਮੇ, ਦੇਖੋ। ਬਹੁਤ ਸੋਹਣੇ ਕਲਰ ਆ ਗਏ ਵੀ ਕੁੜਤੇ ਪਜਾਮਿਆਂ ਦੇ ਵਿੱਚ। ਇਹਦਾ ਰੇਟ ਤਾਂ ਪੰਜ ਸੌ, ਬਹੁਤ ਵਧੀਆ ਕੱਪੜਾ ਇਹ, ਬਹੁਤ ਵਧੀਆ। ਇਹਦਾ ਰੇਟ ਪੰਜ ਸੌ ਹੈ ਜੀ ਤੇ ਇਹਨਾਂ ਦਾ ਰੇਟ ਹੈਗਾ ਤਿੰਨ ਸੌ। ਵੈਸੇ ਤਾਂ ਮੈਂ ਸਾਢੇ ਤਿੰਨ ਸੌ ਦਾ ਦਿੰਨੀ ਹੈ, ਪਰ ਜੇ ਕਿਸੇ ਨੇ ਇਕੱਠੇ ਮੰਗਵਾਉਣੇ ਹੋਣ ਤਾਂ ਤਿੰਨ ਸੌ ਰੇਟ ਹੈ। ਬਹੁਤ ਸੋਹਣਾ ਕੱਪੜਾ ਹੈ। ਇੱਕ ਤਾਂ ਦੇਖੋ ਦੋ ਦੋ ਢਾਈ ਢਾਈ ਸੌ ਵਾਲੇ ਵਿਕੀ ਜਾਂਦੇ, ਉਹ ਚੀਜ਼ ਐਤਕੀ ਮੈਂ ਨਹੀਂ ਲਿਆਈ, ਮੈਨੂੰ ਬਿਲਕੁਲ ਪਸੰਦ ਨਹੀਂ ਉਹ ਚੀਜ਼, ਕਿਉਂਕਿ ਬਈ ਸਮਾਈ ਪੈ ਜਾਂਦੀ ਹੈ ਹੈ ਨਾ। ਗਰੀਬ ਬੰਦੇ ਨੇ ਆਪਣੇ, ਮੇਰੇ ਵਰਗੇ ਨੇ ਵਿਚਾਰੇ ਨੇ ਮਸਾਂ ਸਮਾਉਣੀ, ਉਹਦੀ ਸਮਾਈ ਪੈ ਜਾਂਦੀ ਹੈ। ਢਾਈ ਸੌ ਦਾ ਸੂਟ ਤਿੰਨ ਸਾਢੇ ਤਿੰਨ ਸੌ ਸਮਾਈ ਲੈ ਲੈਂਦੇ ਆ, ਤਾਂ ਕਰਕੇ ਉਹ ਕੱਪੜਾ ਮੈਂ ਐਤਕੀ ਲੈ ਕੇ ਨਹੀਂ। ਵਧੀਆ ਕੱਪੜਾ ਇਹ, ਵੈਸੇ ਤਾਂ ਮੈਂ ਸਾਢੇ ਤਿੰਨ ਸੌ ਦਾ ਦਿੰਦੀ ਹਾਂ, ਜੇ ਕਿਸੇ ਨੇ ਇਕੱਠੇ ਮੰਗਵਾਉਣੇ ਹੋਣ ਤਾਂ ਆਪਣਾ ਰੇਟ ਹੈ ਜੀ ਤਿੰਨ ਸੌ। ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਕਲਰ ਆ ਗਏ, ਦੇਖੋ ਜੀ, ਨਿਊ ਨਿਊ ਕਲਰ, ਬਹੁਤ ਸੋਹਣੇ ਕਲਰ ਆ ਗਏ ਬਈ ਇਹਨਾਂ ਸੂਟਾਂ ਦੇ ਵਿੱਚ, ਕੁੜਤੇ ਪਜਾਮਿਆਂ ਦੇ ਵਿੱਚ। ਦੇਖੋ ਜੀ, ਬਹੁਤ ਵਧੀਆ ਕੱਪੜਾ ਵੀ ਕੁੜਤੇ ਪਜਾਮਿਆਂ ਦਾ। ਦੇਖੋ ਕਿੱਡਾ ਸੋਹਣਾ ਕਲਰ ਹੈ। ਮੈਂ ਕਿਹਾ ਚਲੋ ਚੱਕ ਕੇ ਤਾਂ ਕੀ ਦਿਖਾਵਾਂਗੇ, ਪਿਆਂ ਦੀ ਵੀਡੀਓ ਪਾ ਦਿੰਨੇ ਆ। ਬਹੁਤ ਸੋਹਣੇ ਕਲਰ ਆ ਚੁੱਕੇ ਬਈ।
ਠੀਕ ਹੈ ਜੀ, ਆਪਾਂ ਕਰਾਂਗੇ ਵੀਡੀਓ the and. ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਇੱਕ ਆਪਣਾ ਪਾਰਸਲ ਹੋਰ ਸਮਾਨ ਦਾ ਆ ਚੁੱਕਿਆ ਮਨਿਆਰੀ ਵਾਲੇ ਦਾ, ਉਹ ਹਜੇ ਆਪਾਂ ਖੋਲ੍ਹਣਾ ਨਹੀਂ, ਆਪਾਂ ਖੋਲ੍ਹਿਆ ਨਹੀਂ, ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਜੇ ਮੇਰੀ ਕਿਸੇ ਭੈਣ ਨੂੰ ਕੋਟੀ ਸਵੈਟਰ ਜਾਕਟ ਦੀ ਲੋੜ ਹੋਵੇ ਤਾਂ ਜ਼ਰੂਰ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਨੰਬਰ ਜੀ ਆਪਣਾ ਸਕਰੀਨ ਤੇ ਹੁੰਦਾ। ਤੇ ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓਜ਼ ਦੇਖਦੇ ਆ, ਪਲੀਜ਼ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ, ਕਿਉਂਕਿ ਮੈਨੂੰ ਹੈਲਪ ਦੀ ਲੋੜ ਆ। ਤੇ ਪਲੀਜ਼ ਮੇਰੀ ਦੁਪਹਿਰੇ ਲਾਈਵ ਹੁੰਦੀ ਹੈ, ਜ਼ਰੂਰ ਪਹੁੰਚਿਆ ਕਰੋ ਜਿੰਨੇ ਵੀ ਮੇਰੇ ਵੀਰ ਭੈਣ ਭਰਾ ਮੇਰੀ ਵੀਡੀਓਸ ਦੇਖਦੇ ਆ। ਤਹਿ ਦਿਲੋਂ ਧੰਨਵਾਦ ਮੇਰੇ ਭੈਣ ਭਰਾਵਾਂ ਦਾ, ਸਾਰਿਆਂ ਦਾ, ਬਹੁਤ ਸਾਥ ਦਿੰਦੇ ਆ। ਠੀਕ ਹੈ ਜੀ, ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ। ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ। ਆਪਾਂ ਕਰਦੇ ਹਾਂ ਵੀਡੀਓ the and. ਗਲਤ ਬੋਲਿਆ ਗਿਆ ਤਾਂ ਜੀ ਸੌਰੀ। ਦੇਖੋ ਜੀ, ਨਿਊ ਚੂੜਿਆਂ ਦੇ ਡਿਜ਼ਾਈਨ ਬਹੁਤ ਸੋਹਣੇ ਆ ਗਏ ਆਪਣੇ ਕੋਲੇ। ਆਪਾਂ ਦਿਖਾਵਾਂਗੇ ਤੁਹਾਨੂੰ ਪਾਰਸਲ ਖੋਲ ਕੇ। ਬਹੁਤ ਸੋਹਣੇ ਚੂੜੇ ਆਏ ਆ ਬਈ, ਬਹੁਤ ਹੀ ਜ਼ਿਆਦਾ ਸੋਹਣੇ ਚੂੜੇ ਆਏ ਆ। ਜਦੋਂ ਆਪਾਂ ਪਾਰਸਲ ਖੋਲਿਆ ਫਿਰ ਤੁਹਾਨੂੰ ਦਿਖਾਵਾਂਗੇ। ਦੇਖੋ ਜੀ, ਕਿੰਨਾ ਸੋਹਣਾ ਚੂੜਾ।